ਠੀਕ ਹੈ। ਵਿੱਚ ਲਿਖ ਕੇ ਆਉਂਦਾ।
ਪੈਂਟ ਲਿਆਇਆ ਮੰਗ ਕੇ ਬਿੰਦਰ ਲੰਬਾ ਲੰਜਾ ਨੀ, ਪੈਂਟ ਲਿਆਇਆ ਮੰਗ ਕੇ। ਨਾ ਮਾਰੋ ਕੁੜੀਏ ਤਾਨੇ, ਪਿਓਣਾ ਨੂੰ ਲਾਇਆ ਹੱਟ ਤਾਰ ਕੇ।
ਨੀ ਨਾ
ਮਾਰੋ ਕੁੜੀਏ ਤਾਨੇ, ਜੋਰ ਨੂੰ ਆਇਆ ਹੱਟ ਤਾਰ ਕੇ।
ਤੁਸੀਂ ਜਾਇਓ।
ਚੱਲਦਾ, ਚੱਲਦਾ, ਚੱਲਦਾ। 15, 15। ਸ਼ਨੀਵਾਰ ਕਿਆ ਨਾਮ, ਬਾਰਾਤ ਸ਼ਨੀਵਾਰ ਹੈ। ਆਨੰਦ ਕਾਰਜ ਦਾ ਸਮਾਂ 11 ਵਜੇ ਦਾ ਕਰਨਾ, ਠੀਕ ਹੈ ਜੀ। ਇੱਕ ਨਵਾਂ ਆਪਸ਼ਨ ਹੈਗਾ, ਬਰਾਤ ਦੇ ਸੱਜਣ। ਅੱਛਾ, ਕਿੰਨੇ ਲਿਖ ਕੇ ਭੇਜਾਂ ਵੀ ਕਿੰਨੇ ਆਉਣ? ਠੀਕ ਹੈ। ਵਿੱਚ ਲਿਖ ਕੇ ਆਉਂਦਾ। ਅੱਜ ਦੀ ਤਰੀਕ ਕਿੰਨੀ ਭਲਾ?
9 ਹੈ।
9 ਤਰੀਕ।
ਦਿਨ ਅੱਜ ਵੀ ਸ਼ਨੀਵਾਰ ਹੈ, ਅੱਜ ਐਤਵਾਰ ਹੈ। ਲਓ ਜੀ। ਇਹਦੇ ਵਿੱਚ, ਚਿੱਠੀ ਦੇ ਵਿੱਚ ਇਹ ਨਹੀਂ ਲਿਖਿਆ ਵੀ ਕਿਹੜੇ ਪਿੰਡ ਪਹੁੰਚਣਾ ਜੰਨ ਲੈ ਕੇ। ਨਹੀਂ, ਆਪਾਂ ਚਿੱਠੀ ਜਿਹੜੀਆਂ ਲਿਖਦੇ ਹੁੰਦੇ ਤੇ ਹੁਣ ਨਵਾਂ ਨਵਾਂ ਗੱਲਾਂ ਆ ਗਈਆਂ। ਲਓ। ਠੀਕ ਹੈ, ਠੀਕ ਹੈ। ਕੋਈ ਨਹੀਂ। ਠੀਕ ਹੈ ਜੀ।
ਪੜ੍ਹ ਦੇ ਇੱਕ ਵਾਰ ਉਹਨੂੰ, ਸਾਰਾ ਨੂੰ ਪਤਾ ਲੱਗ।
ਇਹ ਲੱਗ ਗਿਆ ਪਤਾ ਜੀ, ਇੱਥੇ ਆਪਾਂ ਗਿੱਗੇ ਮਾਜਰਾ ਲਿਖਿਆ ਹੋਇਆ। ਮੁੰਡੇ ਦਾ ਨਾਮ ਹੈਗਾ ਜੀ ਗੁਰਦੀਪ ਸਿੰਘ ਜੀ। ਗਿੱਗੇ ਮਾਜਰਾ ਪੈਂਦਾ ਜੀ ਆਪਣਾ ਇਹ, ਬਿਲਕੁਲ ਨਗਾਰੀ ਹੋ ਗਿਆ, ਲਾਂਡਰਾ ਤੋਂ ਥੋੜ੍ਹਾ ਜਿਹਾ ਅੱਗੇ ਜਾ ਕੇ ਜੀ। ਹਾਂਜੀ। ਤੇ 15 ਤਰੀਕ ਦੇ ਜੀ ਜੰਨ ਆਪਾਂ ਨੇ ਬੁਲਾਈ ਹੈ ਜੀ। ਤੇ ਸਵੇਰੇ 9 ਕੁ ਵਜੇ ਉਹਨਾਂ ਨੂੰ ਕਿਹਾ ਪਹੁੰਚਣ ਦੇ ਵਾਸਤੇ, ਤੇ 11 ਕੁ ਵਜੇ ਆਨੰਦ ਕਾਰਜ ਹੋਣਗੇ ਜੀ ਆਪਣੇ ਗੁਰਦੁਆਰਾ ਸਾਹਿਬ ਦੇ ਵਿਖੇ। 15 ਤਰੀਕ ਨੂੰ, ਦਿਨ ਹੈਗਾ ਇਹ ਸ਼ਨੀਵਾਰ ਦੇ ਦਿਨ ਜੀ। ਬਾਕੀ ਜੀ ਅੱਜ ਚਿੱਠੀ ਤੋਰਨ ਦੀ ਜਿਹੜੀ ਤਰੀਕ ਹੈਗੀ 9 ਤਰੀਕ 11ਵਾਂ ਮਹੀਨਾ 2025, ਦਿਨ ਐਤਵਾਰ ਹੋ ਗਿਆ ਜੀ। ਤੇ ਕੁਛ ਸੱਜਣਾਂ ਦੇ ਹੁਣ ਸਿਗਨੇਚਰ ਹੋਣੇ ਜੀ, ਉਹ ਵੀ ਕਰ ਦਿਓ ਜੀ। ਸਭ ਤੋਂ ਪਹਿਲਾਂ ਮੈਂ ਹੀ ਕਰ ਦਿੰਦਾ। ਲਓ, ਕਰ ਦਿਓ। ਕਾਲਾ ਕਾਲਾ ਕਿੱਧਰ ਗਿਆ?
ਆ ਬੈਠ।
ਕਰਵਾ ਦੇ। ਡੱਬਾ ਮੈਨੂੰ ਫੜਾ ਇਹਦੇ ਆਲੇ ਦੀ ਕਾਪੀ ਇਹਦੇ ਪਰ ਰੱਖ। ਗਾਹਾਂ ਕਰ ਦੋ, ਫੜਾ ਦੋ, ਬੰਦ ਕਰ ਵਿੱਚ ਕਰ ਦੋ ਤਿੰਨ ਚਾਰ।
ਉੱਧਰ
ਕਰ ਦੋ, ਤਿੰਨ ਚਾਰ ਜਣਿਆਂ ਦੀ ਜਗ੍ਹਾ ਹੀ ਹੈਗੀ ਥੱਲੇ। ਹਾਂ, ਤਿੰਨ ਚਾਰ ਜਣਿਆਂ ਦੀ ਜਗ੍ਹਾ ਬਣੀ ਵੀ ਥੱਲੇ ਜੀ। ਨਹੀਂ ਪੁੱਤ। ਇੱਕ ਅੱਛਾ ਕਾਗਜ਼ ਉਹਦੇ ਦੇ ਦਿਓ।
ਪਾਪਾ ਜੀ ਵੀ ਆ ਗਏ।
ਨਾ ਪੁੱਤ ਕਰਨ, ਉਹ ਡੱਬੇ ਚੱਕ ਲੈ।
ਜਾ ਜਾ।
ਆ ਲੈ।
ਉਹਨੂੰ ਫੜਾ ਦੇ, ਨਹੀਂ, ਫੜਾ ਦੇ ਉਹਨੂੰ ਬਸ।
ਚਾਹ ਨਹੀਂ ਆਈ ਹੈਗੀ, ਕੌਣ ਲੱਗਾ?
ਅਮਨਾ ਚਾਚੇ ਤੇ ਮਾਮੇ ਫਿਰਦੇ, ਮਾਮਾ। ਪੈਂਟ ਲਿਆਇਆ ਮੰਗ ਕੇ ਬਿੰਦਰ ਲੰਬਾ ਲੰਜਾ ਨੀ, ਪੈਂਟ ਲਿਆਇਆ ਮੰਗ ਕੇ, ਨਾ ਕੋ ਮਾਰੋ ਕੁੜੀਏ ਤਾਨੇ, ਪਿਓਣਾ ਨੂੰ ਲਾਇਆ ਹੱਟ ਤਾਰ ਕੇ।
ਨੀ ਨਾ
ਮਾਰੋ ਕੁੜੀਏ ਤਾਨੇ, ਜੋਰ ਨੂੰ ਆਇਆ ਹੱਟ ਤਾਰ ਕੇ।
ਬਿੰਦਰ ਨਾ ਤੇਰੇ ਦਾੜ੍ਹੀ ਨਾ ਤੇਰੇ ਮੁੱਛਾਂ ਵੇ, ਬਿੰਦਰ ਨਾ
ਤੇਰੇ ਦਾੜ੍ਹੀ ਨਾ ਤੇਰੇ ਮੁੱਛਾਂ ਵੇ।
ਕੱਟੇ ਦੀ ਦਾੜ੍ਹੀ ਲਾ ਲੈ ਬਾਂਦਰ ਦੀਆਂ ਮੁੱਛਾਂ
ਵੇ, ਕੱਟੇ ਦੀ ਦਾੜ੍ਹੀ ਲਾ ਲੈ ਬਾਂਦਰ ਦੀਆਂ ਮੁੱਛਾਂ ਵੇ।
ਹਾਏ, ਥੱਕ ਗਏ।
ਥੱਕ ਗਏ ਗੋਡਿਆਂ ਪਰ।
ਅੱਛਾ, ਚੱਕ ਲਾ।
ਬਿੰਦਰ ਇਹ ਕਿਆ ਖਲਾਰਾ ਫੁੱਲਿਆ ਵੇ, ਬਿੰਦਰ ਤੇਰੀ ਦਾੜ੍ਹੀ ਦਾ ਇਹ
ਕਿਆ ਖਲਾਰਾ ਫੁੱਲਿਆ ਵੇ, ਬਿੰਦਰ ਤੇਰੀ ਦਾੜ੍ਹੀ ਦਾ।
ਮੁੰਨ ਦੇ ਸਾਡੇ ਨਾਈਆ ਕਰਦੇ ਵੇੜਾ
ਵੇ, ਨਾ ਨਾ। ਆਓ, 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 ਜਿਹੜਾ ਸਮਝ ਨਹੀਂ ਆਉਂਦਾ। ਬਸ ਲੈ, ਆ ਤਾਂ ਕੀ।
ਨਹੀਂ, ਕਹਿ ਘੋੜੀਆਂ ਗਾਉਣੇ ਵਾਲੇ ਵਧੀਆ ਨਹੀਂ ਹੈਗੇ।
ਹੋਰ ਕੋਈ, ਹੋਰ ਕੋਈ, ਹੋਰ ਕੋਈ। ਟਾਈਮ ਪਰੇ ਯਾਦ ਆਉਂਦਾ ਸਾਰਾ ਕੁਝ।
ਗੱਡੀ ਵਾਲਾ ਲਾਇਆ।
ਲਓ ਜੀ, ਗੋਭੀ ਨੂੰ ਤੜਕਾ ਲੱਗੇ ਲਾਉਣ ਹੁਣ ਇਹ। ਗੋਭੀ ਦਾ ਪ੍ਰਸ਼ਾਦਾ ਹੋ ਰਿਹਾ ਜੀ ਤਿਆਰ ਪਰ ਤਿਆਰ। ਤੇ ਸਾਰੇ ਜਣੇ, ਚਿੱਠੀ ਹੋ ਗਈ ਤਿਆਰ, ਚਿੱਠੀ ਹੋ ਗਈ ਤਿਆਰ। ਬਸ ਹੁਣ।
ਨੀ ਮੱਥੇ ਦੀ ਤਿਊੜੀ ਖੋਲ, ਅਸੀਂ ਤੇਰੇ ਕਦ ਆਉਣਾ, ਨੀ ਮੱਥੇ ਦੀ
ਮੰਮੀ ਕਹੋ। ਅਸੀਂ ਤੇ ਕਦ ਆਉਣਾ?
ਅਸੀਂ ਮਹਾਜਨ ਲੋਕ ਜੂਨ ਸਿਰ ਆਵਾਂਗੇ ਨੀ।
ਅਸੀਂ ਮਹਾਜਨ ਲੋਕ ਆਵਾਂਗੇ।
ਜੂਨ ਸਿਰ
ਫੜੋ, ਫੜੋ ਬੰਦੇ ਤਰਵਿੰਦਰ ਨੂੰ।
ਹਾਂ, ਹਾਂ, ਇੱਧਰ ਆਓ।
ਸਤਿ ਸ਼੍ਰੀ ਅਕਾਲ ਜੀ ਬਾਈ। ਹੋਰ ਠੀਕ ਠਾਕ?
ਚਲੋ, ਚਲੋ।
ਰਵਿੰਦਰ ਮੱਥੇ ਦੀ ਤੂੜੀ ਖੋਲ, ਅਸੀਂ ਤੇਰੇ ਕਦ ਆਉਣਾ, ਨੀ ਮੱਥੇ ਦੀ ਤੂੜੀ।
ਮੈਂ ਤਾਂ ਜਾਣਾ ਹੈ।
ਖੋਲ, ਅਸੀਂ ਤੇਰੇ
ਮੈਂ ਤਾਂ ਜਾਣਾ ਹੈ। ਆਏ ਕਾਹਤੇ ਕਹਿੰਦੇ ਤੇ
ਅਸੀਂ ਮਹਾਜਨ ਲੋਕ ਜੂਨ ਸਿਰ ਆਵਾਂਗੇ,
ਅਸੀਂ ਮਹਾਜਨ ਲੋਕ ਜੂਨ ਸਿਰ ਆਵਾਂਗੇ। ਮੈਨੂੰ ਆਏ ਕਾਹਤੇ ਕਹਿੰਦੇ ਕਦ ਆਉਣਾ, ਮੈਂ ਤਾਂ ਜਾਣਾ ਹੈ। ਕਹਿੰਦੇ ਤੂੰ ਕਦ ਆਉਣਾ? ਬਾਈ, ਇੱਧਰ ਤੇ ਫੋਨ ਵੀ ਆਉਣ ਲੱਗ ਗਏ ਮੁੰਡੇ ਵਾਲਿਆਂ ਦੇ ਵੀ ਕਦ ਆਉਣਾ ਭਾਈ, ਕਦ ਆਉਣਾ।
ਤੋਰੋ, ਆਪਣਾ ਹੱਥ ਬਾਅਦ ਚ ਕਰੀ ਜਾਓ ਤੁਸੀਂ।
ਬਿੰਦਰ ਕਿਆ ਖਲਾਰਾ
ਵੀਰ ਜੀ, ਵੀਰ ਜੀ, ਥੋੜਾ ਕਹਿ ਦੋ ਫੋਨ ਆ।
ਥੱਲੇ ਤਾਂ ਤਿਆਰੀ ਆ, ਥੱਲੇ ਤੁਸੀਂ ਆਪਣੀ ਤਿਆਰੀ ਕਰੋ।
ਖਲਾਰਾ ਫੁੱਲਿਆ ਵੇ ਬਿੰਦਰ ਤੇਰੀ ਦਾੜ੍ਹੀ ਦਾ।
ਇਹਨ ਮੁੰਨ ਦੇ ਸਾਡੇ ਨਾਈਆ ਵੇ, ਕਰਦੇ ਬੇੜਾ ਕੱਚਾ।
ਕੱਚਾ ਜਿਹਾ, ਅੱਛਾ, ਬੱਚਾ ਜਿਹਾ। ਹੁਣ ਜਿਹੜੀ ਨਹੀਂ ਆਉਂਦੀ ਸੁਣ ਕੇ ਤਾਂ ਹੀ ਬੋਲੂੰਗੀ।
ਤਾਂ ਹੀ ਖੜੀ ਆ ਫਿਰ ਉੱਪਰ।
ਮੇਰਾ ਫੁੱਫੜ ਆ, ਤੇ ਉਹਨੂੰ ਮੈਂ ਐਂ ਥੋੜੀ ਕਹਿ ਸਕਦੀ ਉਹਨੂੰ ਤੇ ਕਦ ਆਉਣਾ, ਕਦ ਨਹੀਂ ਆਉਣਾ।
ਵਿਚੋਲਿਆਂ ਨੂੰ ਜੇ ਨਾ ਕਹੀਏ ਫਿਰ ਵਿਚੋਲੇ ਭੁੱਸਰ ਜਾਂਦੇ।
ਇਹ ਗੱਲ ਤਾਂ ਹੈ।
ਵਿਚੋਲਾ ਨਹੀਂ ਰੱਖਣਾ ਪਿੰਡ ਵਿੱਚ।
ਉਹ ਤਾਂ ਕਹਿ ਤਾ।
ਸੁਣਾਈ ਸੁਣਾਈ, ਫੇਰ ਸੁਣਾਇਓ, ਫੇਰ ਸੁਣਾਇਓ। ਉਧਰ ਚਾਚਾ ਹੋਣਾ।
ਦਾਣਾ ਰਾਹ
ਵਿੱਚ ਵੇ, ਵਿਚੋਲਾ ਨਹੀਂ ਰੱਖਣਾ ਵਿਆਹ ਵਿੱਚ ਵੇ, ਮੱਕੀ ਦਾ ਦਾਣਾ
ਰਿੰਡ ਵਿੱਚ ਵੇ, ਵਿਚੋਲਾ
ਨਹੀਂ ਰੱਖਣਾ ਪਿੰਡ ਵਿੱਚ ਵੇ, ਵਿਚੋਲਣ ਵੀ ਨਹੀਂ ਰੱਖਣੀ ਪਿੰਡ ਵਿੱਚ ਵੇ।
ਰਹਿਣ ਤੋਂ ਤਾਂ ਕਹਿ ਸਕਦੇ ਵੀ ਵਿਆਹ 'ਚ ਨਹੀਂ ਰਹਿਣਾ।
ਸਹੀ ਗੱਲ ਆ ਜੀ।
ਉਧਰ ਵੱਟ ਕੱਢੇ ਪਏ ਆ, ਗੋਭੀ ਦੀ ਸਬਜ਼ੀ ਨੂੰ ਲੱਗ ਰਿਹਾ ਜੀ ਤੜਕੇ ਨੂੰ ਤੜਕਾ।
ਅੱਛਾ, ਗੋਭੀ ਦੀ ਸਬਜ਼ੀ ਬਣਨ ਲੱਗੀ ਆ।
ਖੁਸ਼ਬੂ ਠਾਲੀ ਵੀ ਆ, ਸਾਰੇ ਪਿੰਡ 'ਚ ਸਾਰੇ ਪੁੱਛਦੇ ਕੌਣ ਤੜਕਾ ਲਾ ਰਿਹਾ।
ਤਾਂ ਹੀ ਭੱਠੀ ਵਜਾਤੀ ਆ।
ਤਾਂ ਹੀ ਪੱਟੀ ਘੱਟ ਖੁਸ਼ਬੂ ਜ਼ਿਆਦਾ ਫੈਲ ਰਹੀ ਹੈ।
ਖੁਸ਼ਬੂ ਨਾ ਜ਼ਿਆਦਾ ਉੱਠ ਖੜੇ।
ਜ਼ਿਆਦਾ ਕੁਝ ਵੀ ਖਰਾਬ ਕਰ।
ਮੰਮੀ ਵੀ ਆਈ।
ਸਪੈਸ਼ਲ ਹਲਵਾਈ।
ਉਹ ਅੰਦਰੇ ਵੜ ਗਈ।
ਆਉਂਦੇ ਆ ਜੀ, ਹੁਣ ਹੌਲੀ ਹੌਲੀ ਨਿਕਲਣਗੇ।
ਅਰੇ ਮੰਮੀ ਮਾੜੇ ਜਿਹੇ ਨਿਆਣਿਆਂ ਨੂੰ ਟਿਕਾ ਰਹੀ ਆ ਹੈ, ਹਰਨੂਰ ਨੇ ਆਪਣੇ ਹਰਗੁਣ ਨੂੰ ਪਿਆਰ ਕਰ ਰਹੇ ਆ, ਤਾਂ ਕਰਕੇ ਹੌਲੀ ਹੌਲੀ ਨਿਕਲ ਗਏ।
ਹਾਂ, ਪਹਿਲਾਂ ਹਾਜ਼ਰੀ ਹਰਗੁਣ ਕੋਲ ਲੱਗਦੀ ਆ ਜੀ, ਫਿਰ ਇੱਧਰ ਨੂੰ ਆ ਹੋਣਾ।
ਚਲੋ ਆਜੋ, ਮੰਮੀ ਨਾਲ ਕੋਲ ਵੀ ਜਾਣੇ ਆ।
ਬਸ ਲੱਗੇ ਬਸ ਨਾ ਫੜਾ, ਨਾ ਫੜਾ ਫਿਰ। ਲੈ ਫੜ, ਮੈਂ ਫੜਾ ਨਹੀਂ ਫੜਦਾ।
ਇਹ ਮੇਰਾ ਬੱਬੂ ਦਾ ਮਜਲੀ ਦੇਖੀ ਮੂੰਹ, ਦੇਖੀ ਮੂੰਹ।
ਰੱਖੀ।
ਆ ਦਾਦੀ ਬਣਾ ਕੇ ਲਈ ਸੀ, ਮੈਂ ਕਿਹਾ ਪਾ
ਉਹਦਾ ਵਿਚਾਰਾ ਐਂ ਦੇਖੀ ਜਾਂਦਾ ਜੀ ਜਦ ਮੰਮੀ ਹਰਗੁਣ ਨੂੰ ਚੱਕਦੀ ਨਾ ਜੀ।
ਮੇਰੇ ਵੱਲੋਂ ਤੁਹਾਨੂੰ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ।
ਵੀ ਮੇਰੀ ਦਾਦੀ ਮੰਨ ਲਈ।
ਹਾਂ ਪੁੱਤ, ਕਾ ਹੋ ਗਿਆ ਮੇਰੇ ਛੁੰਡੀ ਨੂੰ ਕੋਮਾ ਦਾ?
ਇਹ ਨਹੀਂ ਕੱਟਣ ਦਾ।
ਹਾਂ, ਚੀਜ਼ੀ ਲੈਣ ਜਾਣਾ ਆਪਾਂ ਨੇ।
ਹਾਂਜੀ ਮਾਤਾ ਜੀ।
ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ।
ਨਹੀਂ
ਹਰਗੁਣ।
ਮੈਂ ਤਾਂ ਭਾਈ ਆਪਣੀ ਪੋਤੀ ਚੱਕ ਲਈ ਹੁਣ।
ਮੈਂ ਉਹੀ ਕਹਿ ਕੇ ਆਈ ਆ।
ਤਾਂ ਨੀ ਚੱਕ ਹੋਈ ਮੇਰੇ ਤੇ ਭਾਈ।
ਮੈਂ ਉਹੀ ਕਹਿ ਕੇ ਆਈ ਆ ਬਾਹਰ, ਮੈਂ ਕਿਹਾ ਹਲੇ ਮੰਮੀ ਥੋੜਾ ਜਿਹਾ ਬਿਜੀ ਆ, ਹਲੇ ਨਿਆਣਿਆਂ ਨੂੰ ਪਿਆਰ ਕਰ ਰਹੀ ਆ ਮੰਮੀ, ਹੌਲੀ ਹੌਲੀ ਬਾਹਰ ਨਿਕਲੂਗੀ।
ਨਿਕਲ ਹੋਣਾ ਜੀ।
ਕਾ ਕਹਿਣਾ ਤੂੰ, ਕਾ ਕਹਿਣਾ, ਮੰਮ ਕਰਾ ਦੇ ਪੁੱਤ।
ਹਰਗੁਣ, ਉਹ ਨਾਨੂ।
ਬਸ ਸੋਹਣਾ ਹੋਣੇ ਨੇ। ਉੱਥੇ ਵੀ ਪਈ ਰਹਿੰਦੀ ਚਾਚੀ ਫੂਲ ਵੀ ਇਹ ਦੋ ਦਿਨ ਮੈਂ ਜਦ ਰਹੀ ਆ ਨਾ, ਪਈ ਰਹੀ।
ਮੈਂ ਤਾਂ ਲੈ ਕੇ ਦੋਹਾਂ ਨੂੰ ਉੱਥੇ ਅੰਦਰ ਕੰਬਲ ਜਿਹੇ ਚ ਲੈ ਕੇ ਬੈਠ ਜਾਣਾ। ਨੂਰ ਸੁੱਤੀ ਪਈ ਉਹ ਕੋਲ ਹੀ ਨੇ ਬਹਿ ਜਾਣਾ ਪਾਲਣ ਕੋਲ।
ਹਰਗੁਣ ਨੇ ਉੱਠਣਾ ਸ਼ਾਮ ਨੂੰ, ਫੇਰ ਸ਼ਾਮ ਨੂੰ ਆਉਂਦੀ ਮੰਮੀ ਨਾਲ ਕੋਲ ਹੋ ਜਾਣਾ। ਨਹੀਂ ਤਾਂ ਮੰਮੀ ਨੇ ਕਹਿਣਾ ਚੱਲ ਸੁੱਤੀ ਪਈ ਆ, ਪਈ ਰਹਿਣ ਦੋ, ਕੱਲ ਨੂੰ ਨਿਆਣੇ ਦੀ ਉਹ ਖਰਾਬ ਹੋਣੀ ਨੀਂਦ।
ਪਈ ਉਹਦੀ ਦੀਦੀ ਛੁੱਟੀ ਪਈ ਤੜਕੇ ਦੀ ਤਮਾਸੀ ਆਉਂਦੀ ਇੱਧਰ ਨੂੰ।
ਹਾਂ।
ਲੱਡੂ।
ਹਰਗੁਣ ਉਹ ਪੁੱਤ ਏ।
ਉੱਠੀ ਉੱਠੀ। ਇੱਕ ਅੱਖ ਜੀ ਆ।
ਹੁਣ ਆਵਾਜ਼ ਸੁਣੀ ਹੈ ਨਾ, ਆਵਾਜ਼ ਸੁਣੀ ਹੈ।
ਨੇ ਸੌਣਾ ਹੈ ਜਦ ਮੈਂ ਆਈ, ਜਦ ਮੈਂ ਚੱਕੀ ਸੀਗੀ ਨਾ ਆਈ, ਮੈਂ ਜਦ ਐਂ ਜਾਗਦੀ ਸੀਗੀ।
ਲੈ ਸੌਂ ਗਈ।
ਫੇਰ ਸੌ।
ਇਹਨੂੰ ਨੀਂਦ ਚੜੀ ਹੈ।
ਫੇਰ ਸੌਂ ਗਿਆ ਮੇਰਾ ਪੁੱਤ, ਫੇਰ ਸੌਂ ਗਿਆ, ਉਹ ਸੌਂ ਗਿਆ, ਫੇਰ ਸੌਂ ਗਿਆ।
ਇਹ ਪਤਾ ਨਹੀਂ ਕਾਹਨੂੰ ਆਵਾਜ਼ਾਂ ਮਾਰਦਾ।
ਉੱਠੋ ਉੱਠੋ।
ਮੈਂ ਕਿਹਾ ਪਤਾ ਨਹੀਂ ਕਾਹਨੂੰ ਆਵਾਜ਼ਾਂ ਮਾਰਦਾ, ਮੈਨੂੰ ਦੇ ਦਿਓ।
ਹੋਰ ਚਾਚੀ ਠੀਕ ਆ ਜੀ?
ਹਾਂਜੀ ਠੀਕ।
ਚਲੋ ਵਧੀਆ ਚਾਹੀਦੀ ਜੀ।
ਇੱਕ ਨਮਕੀਨ ਦੀ ਕਾਲੀ ਸ਼ੁਭ ਨੇ ਫੜੀ ਹੈ, ਇੱਕ ਧਨੂਰ ਨੇ ਫੜੀ।
ਨਿਆਣਾ ਤਾਂ ਆਹੀ ਕੰਮ ਹੈ ਬਸ।
ਨਿਆਣਿਆਂ ਦਾ ਤਾਂ ਮੰਮੀ ਨੂੰ ਨੱਠ ਭੱਜ ਪਈ ਪਈ ਆ।
ਇਹ ਨਹੀਂ ਅਰੇ ਜਸਵੀਰ, ਬੈਠ ਜਾ, ਸ਼ਾਮ ਨੂੰ ਬੈਠ ਜਾ। ਵਿਆਹ ਵਾਲੀ ਕੁੜੀ ਉਹ ਖੜੀ। ਡਿੰਪਲ ਆ ਜਾ। ਡਿੰਪਲ।
ਉੱਥੇ ਬੈਠ ਪੁੱਤ, ਚੱਲ ਉਹਨਾਂ ਕੋਲ।
ਤੂੰ ਵੀ ਆ ਜਾ।
ਆ ਜਾ ਹੁਣ।
ਸ਼ੁਭ, ਇਹ ਸ਼ੁਭ, ਸ਼ੁਭ, ਨਹੀਂ ਆ ਜਾ, ਚੱਪਲਾਂ ਖੋਲ ਦੇ, ਆ ਜਾ ਫਟਾਫਟ, ਬਹਿ ਜਾ। ਇਹ ਸ਼ੁਭ ਦੇ।
ਸਾਰਿਆਂ ਨੇ ਬੰਨਣੇ ਹੁੰਦੇ ਜੀ?
ਹਾਂ।
ਤੂੰ ਕਿਆ ਲੱਭਦਾ ਹੁਣ ਮੈਟ ਪਰ ਤੇ?
ਇਹਨੇ ਉਹ ਥਾਲੀ ਲੈਣੀ ਆ, ਮੂੰਹ ਵੀ ਫੁੱਟ ਜਾਣਾ ਪੱਕਾ ਤਾਂ ਇਹ ਆ ਗਿਆ।
ਨੂਰ ਬੰਦਾ
ਅੰਦਰ ਨਮਕੀਨ ਖਾਣ ਨਾਲ ਮੱਚਦਾ।
ਬਹਿ ਜਾ।
ਠੀਕ ਹੈ, ਠੀਕ ਹੈ। ਨਹੀਂ ਕਹਿੰਦੇ ਕਿਆ ਲੈਣਾ, ਮੈਂ ਮੂੰਹ 'ਚ ਨਾ ਪਾਈ ਪੁੱਤ।
ਮੂੰਹ 'ਚ ਨਾ ਪਾਣੀ ਆ। ਨੂਰ ਕਿੱਥੇ ਹੈ?
ਦੀਦੀ ਦਾ ਦਿਲ ਕਰਦਾ ਉਹ ਲਾਉਣ ਨੂੰ, ਨਿਆਣਿਆਂ ਦੇ।
ਦੀਦੀ ਲਾਉਂਦੀ ਨਹੀਂ, ਦੀਦੀ ਨੇ ਤਾਂ ਐਡਾ ਵੱਡਾ ਡੱਬਾ ਲਿਆ ਕੇ ਰੱਖਿਆ।
ਪੱਕਾ ਹੀ, ਬਸ ਲਿਆ ਕੇ ਜਦੇ ਤਾਰ ਕੇ ਰੱਖ ਦਿੰਦੇ ਆ। ਇਹਨਾਂ ਦੇ ਵੱਜਣੇ ਨਾ।
ਕਹਿੰਦੀਆਂ ਉਹ ਨੂੰਹ ਨਵਾਉਂਦੀ ਹੁੰਦੀ ਸੀਗੀ ਸਿਆਣੀ ਦਾ ਹਾਂ ਨਕਲੀ ਨਾ ਲਵਾਏ ਨੇ। ਮੈਨੂੰ ਯਾਦ ਆ ਗਈ।
ਕਾਕਾ ਕਿੱਥੇ ਕਾਕਾ?
ਬੰਦ ਨਹੀਂ ਨਾ ਨਾ।
ਭਰਾਵਾ ਦੇਖ ਕੇ ਬੈਠੇ ਹੋ ਇੱਧਰ, ਕਿਤੇ ਪਿੱਛੇ ਨੂੰ ਨਾ ਕਰ ਜੀ ਉਹ।
ਫਿਰ ਢੂਆ ਟੁੱਟ ਜਵੇ। ਨਾ ਨਾ, ਠੀਕ ਹੈ ਜੀ। ਉਹ ਮੈਂ ਕਿਹੜੇ ਬੰਨਣਾ ਬਾਈ।
ਮੈਂ ਕਹਿੰਦਾ ਭਾਈ ਵਿਆਹ ਲਾਉਂਦੇ।
ਨਾ ਨਾ, ਠੀਕ ਹੈ, ਠੀਕ ਹੈ ਜੀ।
ਤਾਂ ਥੱਲੇ ਡੈਡੀ ਉਹ ਆਏ ਸੀ।
ਭਾਈ ਆ ਮੁੰਡਾ ਕਹਿੰਦਾ ਗੀਤ ਵੀ ਗਾ ਦੇ ਦਿਨ ਸ਼ਗਨਾਂ ਵਾਲਾ ਇੱਧਰ।
ਕਿਆ ਕਹਿੰਦੇ?
ਕਹਿੰਦਾ ਗੀਤ ਵੀ ਗਾ ਦੇ ਦਿਨ ਸ਼ਗਨਾਂ।
ਹਾਂ, ਮੈਂ ਹੁਣ ਗੀਤ ਹੀ ਗਾਣੇ।
ਆਂਟੀ, ਤੇਰੇ ਮੂੰਹ ਚ ਕੀ ਸ਼ੱਕਰ ਤੇ ਚਾਚੀ ਆਵੇ ਜੇ।
ਪ੍ਰਿੰਸ ਦਾ ਵੀ ਬੰਨਣਾ ਹੈ।
ਪ੍ਰਿੰਸ ਚਾਚੇ ਦੇ ਵੀ ਮੰਨਣਾ।
ਅਮਨੇ ਨੇ ਬਾਤ ਆਇਆ ਕਰੀ ਵੀ ਅਮਨਾ ਕਹਿੰਦਾ ਮੈਂ ਵਿਆਹ ਹੀ ਨਹੀਂ ਕਰਾਉਣਾ।
ਨਾ ਇਹਦੀ ਹੈ।
ਨਾ ਤਾਂ ਵਿਆਹ ਕਰਾਉਣਾ ਨਹੀਂ, ਖੜਾ ਰਹਿਣਾ।
ਭਾਬੀ ਵੀ ਕਿੱਕ ਚੱਕ ਕੇ
ਹਰ ਗੁਣ ਵੱਲੋਂ ਸਾਡੇ ਨਾਨੇ ਦਾ ਵਿਆਹ ਸਾਨੂੰ ਗੋਡੇ ਗੋਡੇ ਚਾ।
ਇਹ ਬੰਨ ਹੋ ਗਿਆ ਬਾਈ।
ਉਹਦਾ ਬਣਾ ਕੇ ਹੀ ਸਰਨਾ, ਆਏ ਨਹੀਂ ਸਰਨਾ ਹੈਗਾ।
ਪਿੱਛੇ ਨੂੰ ਹੀ ਨਾ ਗਿਰ ਜੀ।
ਉਹੀ ਤਾਂ ਮੈਂ ਕਹਿ ਕੇ ਹਟਿਆ ਸੀ, ਮੈਂ ਧਿਆਨ ਨਾਲ ਬੈਠੇ।
ਨਹੀਂ ਵਿਆਹ ਹੋ ਜਾਣਾ ਫਿਰ।
ਲਓ ਜੀ, ਬੰਨ ਹੋ ਗਿਆ। ਕਿਆ ਕਹਿੰਦੇ ਚਾਚਾ ਜੀ ਨੂੰ?
ਕੌਣ ਰਹਿ ਗਿਆ?
ਕੰਗਣਾ।
ਕੰਗਣਾ।
ਗਾਨੇ।
ਗਾਨਾ।
ਗਾਨੇ ਕੰਗਣਾ ਲਾ ਲਾ, ਕੰਗਣਾ ਦਾ ਖੇਲੂਗਾ ਹੁਣ ਵਿਆਹ ਅੱਜ ਗਾਨਾ ਬੰਨ ਹੋ ਗਿਆ ਅੱਜ।
ਤੇਰੇ ਰਹਿ ਗਏ।
ਹੌਲੇ ਹੌਲੇ ਕੰਗਣਾ ਖੇਲੂਗਾ।
ਮੇਰੇ ਨੀ ਬੰਨਣੇ।
ਲੈ ਆਂਟੀ, ਮੈਂ ਮੰਨਦੀ ਤੁਹਾਡੇ।
ਆਂਟੀ ਨੇ ਤਾਂ ਬੰਨਣੇ ਵਾਲੀ
ਮੈਨੂੰ ਇਹ ਟੈਨਸ਼ਨ ਆਂਟੀ ਤੇਰੀ ਦੇਖ ਲਾ।
ਕਿਸੇ ਨੂੰ ਨਹੀਂ ਹੈਗੀ, ਜੇ ਤੂੰ ਨਾ ਹੋਵੇ ਮੈਨੂੰ ਪੁੱਛਣ ਨਾ ਇੱਥੇ।
ਹੋਰ ਕਿਆ।
ਸਾਰੇ ਦੇ ਸੱਜੇ ਦੇ ਬੰਨਦਾ, ਆਪੇ ਖੱਬੇ ਬਣਾ ਲਿਆ।
ਇਹ ਲੱਗ ਲਿਖਣਾ ਚਾਹੁੰਦੀ ਸਭ ਨਾਲ, ਸਮਝ ਹੀ ਨਹੀਂ ਹੁੰਦੀ ਇਹ ਗੱਲ। ਉਹ ਤਾਂ ਇੱਧਰ ਆਓ ਉੱਠ ਕੇ ਹੁਣ, ਇੱਧਰ ਆਓ ਉੱਠ ਕੇ।
ਆ ਜਾਓ ਬਈ, 7 ਆ ਜਾਓ, 9 ਆ ਜਾਓ।
ਇੱਧਰ ਆਓ, ਇੱਧਰ ਆਓ ਉੱਠ ਕੇ।
ਦੇਖ ਦੀਦੀ, 9 ਜਣਿਆਂ ਨੂੰ ਨਾਲ ਲਾ ਤੇ 7 ਨੂੰ।
ਐ ਨਾ ਹੁਣ ਨਾ ਹੋ ਗਿਆ।
ਇਹਨੂੰ
ਆ ਜਾਓ ਬਈ ਫਿਰ, ਆ ਜਾਓ, ਆ ਜਾਓ ਤੁਸੀਂ, ਆ ਜਾਓ।
ਨਹੀਂ ਆਹ ਆ ਨਿਆਣੇ ਨੂਣੇ ਲੈ ਲੈਂਦੇ ਹੁੰਦੇ ਆ।
ਕੋਈ
ਹੋ ਜਾ, ਹੋ ਜਾ ਹੁਣ।
ਮੈਂ ਮੈਂ ਕੋਲ ਲੈ ਲਾ।
<laughs>
ਮੈਂ ਤਾਂ ਖੜੀ ਹੋ ਕੇ ਹੀ ਲਾਉਂ, ਨਹੀਂ ਤਾਂ ਦੇਖੋ ਪਹਿਲਾਂ ਤਾਂ ਮਨਕੀਰਤ ਨੇ ਹੱਥ ਲਾ ਦੇਣਾ।
ਆ ਕੁੜੀ ਨੂੰ ਬੁਲਾ, ਨੌਵੀਂ ਨੂੰ।
ਨੌਵੀਂ ਚੱਲ।
ਉਹਨਾਂ ਦਾ ਵੀ ਆ। ਆਇਆ ਖੁਸ਼।
ਮੜੇ ਜਿਹਾ ਆਪਣੇ ਚਾਚੇ ਫੜ ਲੈ, ਮੜੀ ਜਿਹੀ ਵੀਡੀਓ ਬਣਾ ਦੇ। ਆਂਟੀ, ਗੀਤ ਤਿਆਰ ਰੱਖ।
ਗੀਤ
ਗੀਤ ਤਿਆਰ।
ਹਾਂ, 700 ਅੱਗੇ।
ਹੁਣ ਦੇਖੋ ਕਿਹੜੀ ਤਿੰਨ, ਚਾਰ, ਪੰਜ, ਛੇ।
ਦੀਦੀ, ਹੁਣ ਤਾਂ ਜਿੰਨੇ ਆਉਂਦੇ।
ਚੱਲ
ਚੱਲ ਫਿਰ ਵੀ ਨੌ ਰੱਖੋ ਤੁਸੀਂ, ਨੌ।
ਫਿਰ ਵੀ ਕਾਹਨੂੰ ਚੱਲੀਏ ਜ਼ਿਆਦਾ।
ਮੈਂ ਛੱਡ ਦਿੰਦੀ, ਮੈਂ ਪਿੱਛੇ ਦਿੰਦੀ ਹਾਂ।
ਲਾਈਨ ਚ ਖੜ ਜੀ।
11 ਹੋ ਗਏ, ਚਲੋ।
ਚਲੋ ਬਸ ਠੀਕ ਆ।
ਸੱਤ ਸੁਹਾਗਣ ਸੱਤ ਗਏ, ਮੈਨੂੰ ਹੱਥ ਲੁਆਈਏ। ਤੁਸੀਂ ਜਾਇਓ। ਸੁਹਾਗਣ ਸੱਤ ਗਏ, ਮੈਨੂੰ ਹੱਥ ਲੁਆਈਏ। ਸੱਤ ਸੁਹਾਗਣ ਸੱਤ ਗਏ, ਮੈਨੂੰ ਹੱਥ ਲੁਆਈਏ। ਸੱਤ ਸੁਹਾਗਣ ਸੱਤ ਗਏ।
ਇਹ ਮੈਨੂੰ ਲੱਗਦਾ ਬਾਲਟੀ ਦਾ ਥੱਲਾ ਤੋੜ ਦੇਣਾ।
ਸੱਤਵਾਂ, ਸੱਤਵਾਂ ਕਰਨਾ ਹੈ, ਕਰਨਾ ਹੈ।
ਚੱਲ ਕਰ ਲਓ। ਸੱਤ ਸੁਹਾਗਣ ਸੱਤ ਗਏ, ਨੂੰ ਹੱਥ ਲੁਆਈਏ। ਮੂਣਾ ਨਹੀਂ ਚੱਕੀ
ਮੂਲਾ, ਚਲੋ ਚਲੋ ਚਲੋ।
ਬਸ। ਰੱਖੋ ਸੰਦੂਕ ਵੀਰੇ ਨਾ ਟਿਕਾਣੇ ਰੱਖ ਦਈਏ ਹੈ। ਕੁੜੀ ਫੜ ਲੈਣੀ ਆ ਵੀ ਕੁੜੀ ਤਾਂ ਉਹ ਨਾਨੀਆਂ ਲੱਗੀਆਂ।
ਬਸ ਜੀ।
ਹਾਂ ਬਸ।
ਇਹ ਹੁਣ ਆਂਟੀ ਇਹਨਾਂ ਦਾ ਕਿਆ ਕਰਦੇ ਹੁੰਦੇ ਜੀ ਫਿਰ?
ਇਹ ਹੁਣ ਸਾਰਿਆਂ ਨੂੰ ਮੰਨਦੇ ਨੇ, ਪੱਕੇ ਮਰਾਉਣੇ ਤੁਹਾਡੇ। ਜਿਹੜੇ ਜਿਹੜੇ ਨਵੇਂ ਨਵੇਂ ਕੁੜਮ ਆਏ ਹੋਏ ਨਾ, ਨਵੇਂ ਨਵੇਂ ਪ੍ਰਾਹੁਣੇ ਆਏ ਹੋਏ ਆ, ਉਹਨਾਂ ਨੂੰ ਨੇੜੇ ਮੁੱਠੀ ਮੁੱਠੀ ਪੱਕਾ ਮਾਰਨੇ।
ਹਾਂਜੀ। ਅਸੀਂ ਤਾਂ ਸਾਲ ਪੁਰਾਣੇ ਹੋ ਗਏ ਜੀ ਹੁਣ।
ਨਾ ਨਾ, ਉਹ ਵੀ
ਤੁਸੀਂ ਪੁਰਾਣੇ ਨਹੀਂ ਹੋਏ, ਸਾਡੀ ਕੁੜਮਣੀ ਨਹੀਂ ਪੁਰਾਣੀ ਹੋਈ।
ਹਾਂਜੀ।
ਠੀਕ ਹੈ ਗੱਲ। ਕੁੜਮਣੀ ਨੂੰ ਖਵਾਉਣੇ ਆ ਅਸੀਂ।
ਅੱਛਾ ਜੀ।
ਇਹ ਵਿਆਹ ਵਾਲੇ ਦਿਨ ਜਿਹੜੀ ਮਾਂ
ਉਹ ਜਿਹੜੀ ਮਾਂ ਬਣਾਉਂਦੇ ਦਾਲ ਨਾ,
ਹਾਂਜੀ।
ਉਦੋਂ ਪਾ ਦੇਣਾ ਉਹਦੇ ਚ।
ਅੱਛਾ, ਉਹਦੇ 'ਚ ਪੈਂਦੇ ਹੁੰਦੇ ਜੀ। ਠੀਕ ਆ, ਠੀਕ ਆ ਜੀ।